ਕਈ ਵਾਰੀ ਗਰਮੀ ਦੇ ਵਿੱਚ ਕੀ ਹੁੰਦੀ ਆ, ਲੂ ਵਗੈਰਾ ਚੱਲਦੀ ਆ ਤੇ ਹਵਾ ਵਿੱਚ ਕਦੇ ਵੀ ਆਪਣੀ ਅੱਖ 'ਚ ਲਾਲੀ ਵਗੈਰਾ ਮਹਿਸੂਸ ਹੋਵੇ, ਉਹ ਇੱਕ ਵਾਰੀ ਆ ਕੇ ਆਈ ਡਿਪਾਰਟਮੈਂਟ ਜ਼ਰੂਰ ਜਾਂਚ ਕਰਾਵੇ। ਦੇਖੋ, ਬੇਸਿਕਲੀ ਆਪਾਂ ਇਸ ਗੱਲ ਨੂੰ ਸਮ ਅਪ ਕਰੀਏ ਕਿ ਜਿੱਦਾਂ ਟੈਕਨੋਲੋਜੀ ਵੱਧ ਰਹੀ ਹੈ ਹੁਣ, ਉੱਦਾਂ ਉੱਦਾਂ ਹੀ ਲੋਕਾਂ 'ਚ ਅਵੇਅਰਨੈਸ ਹੀ ਉੱਦਾਂ ਹੀ ਵਧੀ ਹੈ। ਸੋ ਲੋੜ ਪਵੇ ਕਿਸੇ ਨੂੰ ਕੋਈ ਨਿਗਾਹ ਵਾਸਤੇ ਚਸ਼ਮਾ, ਤਾਂ ਚਸ਼ਮਾ ਦੇਖਿਆ ਜਾਂਦਾ ਹੈ। ਜੇ ਕੋਈ ਕਿਸੇ ਨੂੰ ਟੀਰ ਦੀ ਪ੍ਰੋਬਲਮ ਆਵੇ, ਜੇ ਉਹ ਨਾ ਠੀਕ ਹੋਵੇ ਤਾਂ ਆਪਰੇਸ਼ਨ ਵੱਲ ਵਧਿਆ ਜਾਂਦਾ ਹੈ। ਜਿੰਨੀ ਟੈਕਨੋਲੋਜੀ ਵਧੂਗੀ, ਉਹਨੇ ਨੇੜੇ ਦੇ ਕੰਮ ਕਰਨ 'ਚ ਪਰੇਸ਼ਾਨੀ ਵਧੂਗੀ, ਜਿਹਦੇ ਕਰਕੇ ਬੱਚੇ ਨੂੰ ਅੱਖ ਤੇ ਨਿਗਾਹ ਦਾ ਜ਼ਰੂਰ ਜ਼ਰੂਰ ਵਧੂਗਾ। ਪਹਿਲਾਂ ਨਾਲੋਂ ਇਹ ਫਰਕ ਤਾਂ ਜ਼ਰੂਰ ਦੇਖਿਆ ਗਿਆ। ਉਵੇਂ ਹੀ ਜਿੱਦਾਂ ਆਪਾਂ ਕਹਿ ਲਈਏ ਕਿ ਗੋਡਿਆਂ 'ਚ ਦਿੱਕਤ ਆਣੀ, ਉੱਦਾਂ ਹੀ ਅੱਖਾਂ 'ਚ ਕੀ ਹੁੰਦਾ, ਲੋਕਾਂ ਨੂੰ ਵਿੱਚ ਉਮਰ ਵਿੱਚ ਦਿਖਣ 'ਚ ਘੱਟ ਲੱਗ ਜਾਂਦਾ। ਉਹ ਆ ਕੇ ਸਾਡੇ ਕੋਲ ਜ਼ਰੂਰ ਚੈੱਕਅਪ ਕਰਵਾ ਸਕਦਾ ਹੈ ਜਾਂ ਨੇੜੇ ਰਹਿੰਦੇ ਕੋਈ ਵੀ ਸਰਕਾਰੀ ਹਸਪਤਾਲ ਜਾਂ ਕੋਈ ਵੀ ਅੱਖਾਂ ਦੇ ਹਸਪਤਾਲ ਜਾ ਕੇ ਜ਼ਰੂਰ ਚੈੱਕਅਪ ਕਰਾਵੇ, ਤਾਂ ਜੋ ਆਪਣੇ ਨੇੜੇ ਤੇ ਕੰਮ ਕਰਨ ਦੇ ਵਿੱਚ ਆਪਣਾ ਵਧੀਆ ਤਰੀਕੇ ਨਾਲ ਉਹ ਕਰ ਸਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਤੁਹਾਨੂੰ ਦੱਸ ਦਈਏ ਕਿ ਵੈਦਰ ਡਿਪਾਰਟਮੈਂਟ ਵੱਲੋਂ ਜਿਹੜਾ ਹੀਟ ਵੇਵ ਜਿਹੜੇ ਹੈ, ਉਹਦੇ ਵੀ ਕਾਰਨ ਦੱਸੇ ਗਏ ਨੇ ਕਿ ਆਪਾਂ ਨੂੰ ਇਸ ਚੀਜ਼ ਦੀ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਹੀਟ ਸਟ੍ਰੋਕ ਦਾ ਜਿੱਥੇ ਖਤਰਾ ਵੱਧ ਜਾਂਦਾ ਹੈ, ਉੱਥੇ ਹੀ ਬਾਡੀ ਦਾ ਇੱਕ ਸੈਂਸਿਟਿਵ ਪਾਰਟ ਹੈ ਅੱਖ ਜੀ। ਤੇ ਗਰਮੀ ਦਾ ਕੀ ਕੁਝ ਅਸਰ ਪੈਂਦਾ ਹੈ ਸਾਡੀਆਂ ਅੱਖਾਂ ਤੇ, ਇਸ ਦੇ ਬਾਰੇ ਗੱਲ ਕਰਨ ਲਈ ਸਾਡੇ ਨਾਲ ਆਈ ਡਿਪਾਰਟਮੈਂਟ ਤੋਂ ਚਰ- ਅ, ਚਿਰੰਜੀਵ ਜੀ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਸਰ, ਜਿੱਦਾਂ ਕਿ ਗਰਮੀਆਂ ਵੱਧ ਰਹੀਆਂ ਨੇ ਤੇ ਵੈਦਰ ਡਿਪਾਰਟਮੈਂਟ ਵੱਲੋਂ ਵੀ ਹਾਈ ਜਿਹੜੇ ਹੈ ਹੀਟ ਦਾ ਅ, ਦਿੱਤਾ ਗਿਆ ਹੈ, ਤੇ ਕੀ ਕੁਝ ਸਾਡੇ ਅੱਖਾਂ ਤੇ ਇਸ ਹੀਟ ਦਾ ਇੰਪੈਕਟ ਪੈ ਰਿਹਾ ਵਾ?
ਬੇਸਿਕਲੀ ਪੇਸ਼ੈਂਟ ਨੂੰ ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਉਹ ਹਾਈਡਰੇਟਡ ਰਹੇ। ਕਈ ਵਾਰੀ ਗਰਮੀ ਦੇ ਵਿੱਚ ਕੀ ਹੁੰਦੀ ਆ, ਲੂ ਵਗੈਰਾ ਚੱਲਦੀ ਆ ਤੇ ਹਵਾ ਵਿੱਚ ਕਦੇ ਵੀ ਆਪਣੀ ਅੱਖ 'ਚ ਲਾਲੀ ਵਗੈਰਾ ਮਹਿਸੂਸ ਹੋਵੇ, ਉਹ ਇੱਕ ਵਾਰੀ ਆ ਕੇ ਆਈ ਡਿਪਾਰਟਮੈਂਟ ਜ਼ਰੂਰ ਜਾਂਚ ਕਰਾਵੇ। ਕਦੇ ਕਦਾਈ ਇਹ ਚੀਜ਼ਾਂ ਆਪਾਂ ਇਗਨੋਰ ਕਰ ਦਿੰਦੇ ਹਾਂ, ਜਿਹਦੇ ਕਰਕੇ ਉਹ ਅੱਗੇ ਇਨਫੈਕਸ਼ਨ ਵੱਧ ਸਕਦੀ ਹੈ। ਸੋ ਇੱਕ ਵਾਰੀ ਜਾਂਚ ਕਰਵਾਉਣੀ ਜ਼ਰੂਰੀ ਹੈ।
ਜੀ, ਅੱਜ ਕੱਲ੍ਹ ਦੇਖ ਰਹੇ ਹਾਂ ਆਪਾਂ ਕਿ ਜਿਹੜੇ ਆਈਜ਼ ਦੇ ਜਿਹੜੇ ਪੇਸ਼ੈਂਟ ਹੈ, ਉਹ ਵੀ ਵੱਧ ਰਹੇ ਨੇ ਤੇ ਸਪੈਕਸ ਵੀ ਛੋਟੀ ਉਮਰੇ ਵੀ ਲੱਗ ਰਹੇ ਨੇ, ਤੇ ਅ, ਜਿਨ੍ਹਾਂ ਦੇ ਜੈਨੇਟਿਕਸ ਦੇ ਵਿੱਚ ਵੀ ਨਹੀਂ ਹੈ, ਅ, ਜਿੱਦਾਂ ਕਿ ਹੁਣ ਸ- ਅ, ਮਾਪਿਆਂ ਨੂੰ ਵੀ ਕਦੇ ਚਸ਼ਮਾ ਵਗੈਰਾ ਨਹੀਂ ਲੱਗਿਆ ਸੀ, ਬਟ ਹੁਣ ਇਦਾਂ ਦੇ ਕੇਸਿਸ ਵੀ ਵੱਧ ਰਹੇ ਨੇ।
ਦੇਖੋ, ਬੇਸਿਕਲੀ ਆਪਾਂ ਇਸ ਗੱਲ ਨੂੰ ਸਮ ਅਪ ਕਰੀਏ ਕਿ ਜਿੱਦਾਂ ਟੈਕਨੋਲੋਜੀ ਵੱਧ ਰਹੀ ਹੈ ਹੁਣ, ਉੱਦਾਂ ਉੱਦਾਂ ਹੀ ਲੋਕਾਂ 'ਚ ਅਵੇਅਰਨੈਸ ਹੀ ਉੱਦਾਂ ਹੀ ਵਧੀ ਹੈ।
ਜੀ,
ਤੋ ਇਸ ਕਰਕੇ ਅੱਜ ਕੱਲ੍ਹ ਸਿਸਟਮ ਇੰਨਾ ਵਧੀਆ ਹੋ ਚੁੱਕਿਆ ਕਿ ਸਕੂਲੀ ਲੈਵਲ ਸਰਕਾਰੀ ਵਿੱਚ ਕੀ ਕੀਤਾ ਗਿਆ, ਜਿਹੜੇ ਬੱਚਿਆਂ ਨੂੰ ਕੋਈ ਦਿੱਕਤ ਆਉਂਦੀ ਹੈ, ਸਕੂਲ ਲੈਵਲ ਚੈੱਕਅਪ ਕੀਤਾ ਜਾਂਦਾ। ਜਿੱਥੇ ਚੈੱਕਅਪ ਵਿੱਚ ਕੋਈ ਦਿੱਕਤ ਆਉਂਦੀ ਹੈ, ਉਹ ਹਸਪਤਾਲ ਵਿੱਚ ਸਾਡੇ ਕੋਲ ਪੇਸ਼ੈਂਟ ਭੇਜੇ ਜਾਂਦੇ ਨੇ। ਸੋ ਲੋੜ ਪਵੇ ਕਿਸੇ ਨੂੰ ਕੋਈ ਨਿਗਾਹ ਵਾਸਤੇ ਚਸ਼ਮਾ, ਤਾਂ ਚਸ਼ਮਾ ਦੇਖਿਆ ਜਾਂਦਾ ਹੈ। ਜੇ ਕੋਈ ਕਿਸੇ ਨੂੰ ਟੀਰ ਦੀ ਪ੍ਰੋਬਲਮ ਆਵੇ, ਜੇ ਉਹ ਨਾ ਠੀਕ ਹੋਵੇ ਤਾਂ ਆਪਰੇਸ਼ਨ ਵੱਲ ਵਧਿਆ ਜਾਂਦਾ ਹੈ। ਸੋ ਬਾਕੀ ਰਹੀ ਗੱਲ ਜਿਹੜੀ ਅੱਜ ਦੇ ਟਾਈਮ ਵਿੱਚ ਟੈਕਨੋਲੋਜੀ ਦੇ ਕਰਕੇ, ਓਬਵੀਅਸ ਜਿਹੀ ਗੱਲ ਹੈ, ਜਿੰਨੀ ਟੈਕਨੋਲੋਜੀ ਵਧੂਗੀ, ਉਹਨੇ ਨੇੜੇ ਦੇ ਕੰਮ ਕਰਨ 'ਚ ਪਰੇਸ਼ਾਨੀ ਵਧੂਗੀ, ਜਿਹਦੇ ਕਰਕੇ ਬੱਚੇ ਨੂੰ ਅੱਖ ਤੇ ਨਿਗਾਹ ਦਾ ਜ਼ਰੂਰ ਜ਼ਰੂਰ ਵਧੂਗਾ। ਪਹਿਲਾਂ ਨਾਲੋਂ ਇਹ ਫਰਕ ਤਾਂ ਜ਼ਰੂਰ ਦੇਖਿਆ ਗਿਆ ਹੈ।
ਜੇ ਦੇਖੀਏ ਤੇ ਦੇਖਿਆ ਜਾ ਰਿਹਾ ਸਰ, ਅ, ਜਿੱਦਾਂ ਕਿ ਆਪਣੇ ਕੋਲ ਪੇਸ਼ੈਂਟ ਮੋਸਟਲੀ ਜਿਹੜੇ ਓਲਡ ਏਜ ਦੇ ਆ ਰਹੇ ਨੇ ਤੇ ਉਹ ਮੋਤੀਆਬਿੰਦ ਦੀ ਪ੍ਰੋਬਲਮ ਉਹਨਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਅ, ਇਹਦਾ ਕੀ ਕਾਰਨ ਹੈ ਕਿ ਅ, ਜਲਦੀ ਜੇ ਇਸ ਚੀਜ਼ ਦਾ ਇਲਾਜ ਕਰਾ ਲੈਣ ਤਾਂ ਉਹਨਾਂ ਜਿਹਦੀ ਡਿਫਿਕਲਟੀ ਨਾ ਆਵੇ?
ਦੇਖੋ, ਕੁਝ ਚੀਜ਼ਾਂ ਹੁੰਦੀਆਂ ਨੇ, ਜਿੱਦਾਂ ਉਮਰ ਦੇ ਨਾਲ ਜਿੱਦਾਂ ਫਰਕ ਪੈਂਦਾ ਹੀ ਹੈ, ਉਵੇਂ ਹੀ ਜਿੱਦਾਂ ਆਪਾਂ ਕਹਿ ਲਈਏ ਕਿ ਗੋਡਿਆਂ 'ਚ ਦਿੱਕਤ ਆਣੀ, ਉੱਦਾਂ ਹੀ ਅੱਖਾਂ 'ਚ ਕੀ ਹੁੰਦਾ, ਲੋਕਾਂ ਨੂੰ ਵਿੱਚ ਉਮਰ ਵਿੱਚ ਦੇਖਣ 'ਚ ਘੱਟ ਲੱਗ ਜਾਂਦਾ। ਉਹ ਦੇਖਣ ਦੇ ਕਾਰਨ ਕਈ ਵਾਰੀ ਕਾਲਾ ਮੋਤੀਆ ਵੀ ਹੋ ਸਕਦਾ, ਚਿੱਟਾ ਮੋਤੀਆ ਵੀ ਹੋ ਸਕਦਾ।
ਤੇ ਜਿਹੜੇ ਓਲਡ ਏਜ ਦੇ ਲੋਕ ਆ ਰਹੇ ਨੇ ਮੋਸਟਲੀ, ਜਿੱਦਾਂ ਕਿ ਅ, ਕ- ਉਮਰ ਦੇ ਇਸ ਉਮਰ ਦੇ ਪੜਾਅ ਦੇ ਵਿੱਚ ਅ, ਜਿਹੜੀ ਨੇੜੇ ਦੀ ਨਿਗਾਹ ਹੈ, ਉਸ 'ਚ ਫਰਕ ਪੈਂਦਾ ਹੈ?
ਡੈਫੀਨਿਟਲੀ ਜੀ, ਚਾਲੀ ਸਾਲ ਤੋਂ ਬਾਅਦ ਇੱਕ ਵਾਰੀ ਬੰਦੇ ਨੂੰ ਨਜ਼ਦੀਕ ਦਾ ਦੇਖਣ 'ਚ ਦਿੱਕਤ ਆਉਂਦੀ ਹੈ। ਉਹ ਆ ਕੇ ਸਾਡੇ ਕੋਲ ਜ਼ਰੂਰ ਚੈੱਕਅਪ ਕਰਵਾ ਸਕਦਾ ਹੈ ਜਾਂ ਨੇੜੇ ਰਹਿੰਦੇ ਕੋਈ ਵੀ ਸਰਕਾਰੀ ਹਸਪਤਾਲ ਜਾਂ ਕੋਈ ਵੀ ਅੱਖਾਂ ਦੇ ਹਸਪਤਾਲ ਜਾ ਕੇ ਜ਼ਰੂਰ ਚੈੱਕਅਪ ਕਰਾਵੇ, ਤਾਂ ਜੋ ਆਪਣੇ ਨੇੜੇ ਤੇ ਕੰਮ ਕਰਨ ਦੇ ਵਿੱਚ ਆਪਣਾ ਵਧੀਆ ਤਰੀਕੇ ਨਾਲ ਉਹ ਕਰ ਸਕੇ।
ਤੇ ਨਾਲੇ ਅ, ਜਿਹੜੇ ਇਸ ਸੀਜ਼ਨ ਦੇ ਵਿੱਚ, ਸਮਰ ਦੇ ਵਿੱਚ ਅੱਖਾਂ ਤੇ ਕਾਫੀ ਕੁਝ ਇੰਪੈਕਟ ਪੈ ਰਿਹਾ ਵਾ, ਤੇ ਉਹਦੇ ਲਈ ਕੀ ਖਾਸ ਪ੍ਰੀਕਾਸ਼ਨਸ ਲੈਣੀ ਜ਼ਰੂਰੀ ਹੈ?
ਮੇਨਲੀ ਤਾਂ ਇਹ ਹੋਇਆ ਕਿ ਕੰਜਕਟਿਵਾਈਟਸ ਜਾਂ ਐਲਰਜੀ ਦੀ ਪ੍ਰੋਬਲਮ ਥੋੜ੍ਹਾ ਵਾਧਾ ਹੋ ਜਾਂਦਾ ਹੈਗਾ। ਸੋ ਕੋਈ ਵੀ ਅੱਖ 'ਚ ਲਾਲੀ ਆਵੇ, ਚਿਪਚਿਪਾਹਟ ਮਹਿਸੂਸ ਹੋਵੇ, ਦੇਖਣ 'ਚ ਔਕੜ ਆਵੇ, ਉਹਨੂੰ ਜ਼ਰੂਰ ਇੱਕ ਵਾਰੀ ਚੈੱਕਅਪ ਜ਼ਰੂਰ ਕਰਾਉਣ, ਉਹਨੂੰ ਇਗਨੋਰ ਜ਼ਰੂਰ ਨਾ ਕਰਨ, ਕਿਉਂਕਿ ਅੱਖ ਦੀ ਗੱਲ ਹੈ, ਨਿਗਾਹ ਦੀ ਗੱਲ ਹੈ।
ਤੇ ਇਹ ਜ- ਸਾਡੇ ਨਾਲ ਸੀਗੇ ਚਰਨਜੀਵ ਜੀ ਹੈਲਥ ਆਈ ਡਿਪਾਰਟਮੈਂਟ ਤੋਂ, ਤੇ ਜੋ ਵੀ ਇਹਨਾਂ ਨੇ ਗੱਲ ਦੱਸਾਂ ਅ, ਦੱਸੀਆਂ ਸਾਨੂੰ ਕੀ ਕੁਝ ਪ੍ਰੀਕਾਸ਼ਨਸ ਲੈਣੇ ਸਾਨੂੰ ਜ਼ਰੂਰੀ ਨੇ। ਤੇ ਮੇਰਾ ਵੀ ਆਹੀ ਤੁਹਾਨੂੰ ਸਲਾਹ ਹੈ ਕਿ ਇਹ ਜਿਹੜੇ ਸਮਰ ਸੀਜ਼ਨ ਦੇ ਵਿੱਚ ਅੱਖਾਂ ਦਾ ਆਪਣਾ ਖਾਸ ਜਿਹੜਾ ਹੈ ਅ, ਧਿਆਨ ਰੱਖੋ ਤੇ ਜੋ ਵੀ ਪ੍ਰੀਕਾਸ਼ਨ ਦੱਸੀ ਗਈ ਨੇ ਡਾਕਟਰਸ ਵੱਲੋਂ, ਉਹ ਉਸ ਤੇ ਅਮਲ ਕਰੋ ਤੇ ਦੇਖਦੇ ਰਹੋ Ludhiana live. Camera person Sanjay Setia ਦੇ ਨਾਲ ਮੈਂ ਅਮਿਤ।